बोलो बांके बिहारी लाल की जय। बोलो जुगल जोड़ी सरकार की ਜੈ। ਸੋ ਅੱਜ ਬੜਾ ਖੁਸ਼ੀ ਦਾ ਸਮਾਂ ਹੈ ਕਿ ਮਾਟਾ ਪਰਿਵਾਰ ਜਿਹੜਾ ਪਿਛਲੇ 7 ਸਾਲਾਂ ਤੋਂ ਸ਼੍ਰੀ ਰਾਧਾ ਕ੍ਰਿਸ਼ਨ ਚੈਰੀਟੇਬਲ ਸੁਸਾਇਟੀ ਦੀ ਸੇਵਾ ਕਰਦਾ ਆ ਰਿਹਾ, ਹੁਣ ਵੀ ਸਾਡੀ ਭੈਣ ਵਨੀਤਾ ਮਾਟਾ ਜੀ, ਜਿਨ੍ਹਾਂ ਨੇ ਆਪਣੇ ਰਿਸ਼ੂ ਕੌਸ਼ਲ ਜੀ, ਜਿਹੜੇ ਹੁਣੇ ਪਿਛਲੇ ਮਹੀਨੇ ਕੌਂਸਲਰ ਬਣੇ ਆ, ਉਹਨਾਂ ਦੀ ਖੁਸ਼ੀ ਦੇ ਵਿੱਚ ਇਹ ਬਹੁਤ ਸਾਰੇ ਬਰਤਨ ਗੀਤਾ ਭਵਨ ਨੂੰ ਦਿੱਤੇ ਆ। ਔਰ ਅੱਜ ਸਾਡੀ ਇਸ ਬੱਚੀ ਦਾ ਜਨਮ ਦਿਨ ਵੀ ਹੈ, ਰਿਸ਼ੂ ਕੌਸ਼ਲ ਦਾ। ਅਸੀਂ ਰਾਧਾ ਕ੍ਰਿਸ਼ਨ ਚੈਰੀਟੇਬਲ ਸੁਸਾਇਟੀ ਵੱਲੋਂ ਬਹੁਤ ਬਹੁਤ ਮੁਬਾਰਕਾਂ ਦਿੰਦੇ ਹਾਂ। ਔਰ ਉਹਨਾਂ ਦੇ ਭੂਆ ਜੀ, ਜਿਨ੍ਹਾਂ ਨੇ ਸਹਿਯੋਗ ਦਿੱਤਾ ਹੈ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਹੈ। ਅਜੇ ਮਾਟਾ ਜੀ, ਜਿਨ੍ਹਾਂ ਦਾ ਸਾਡੀ ਸੁਸਾਇਟੀ ਦੇਣਾ ਨਹੀਂ ਦੇ ਸਕਦੀ, ਜਿੰਨੀ ਸੇਵਾ ਇਹਨਾਂ ਨੇ ਕੀਤੀ ਹੈ, ਸੋ ਬਹੁਤ ਵੱਡਾ ਦਾਨ ਦਿੱਤਾ ਹੈ ਇਹਨਾਂ ਨੇ। ਆਹ ਜਿਹੜਾ ਹਾਲ ਬਣਿਆ ਹੈ, ਇਹਦੇ ਵਿੱਚ ਸਭ ਤੋਂ ਵੱਧ ਸੇਵਾ ਜੇ ਕਿਸੇ ਸਾਡੇ ਟਰਸਟੀ ਨੇ ਦਿੱਤੀ ਹੈ ਤੇ ਉਹ ਸਾਡੇ ਅਜੇ ਮਾਟਾ ਜੀ। ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਸ਼੍ਰੀ ਰਾਧਾ ਕ੍ਰਿਸ਼ਨ ਚੈਰੀਟੇਬਲ ਸੁਸਾਇਟੀ ਵੱਲੋਂ ਪੂਰੇ ਮਾਟਾ ਪਰਿਵਾਰ ਦਾ, ਰਿਸ਼ੂ ਕੌਸ਼ਲ ਜੀ, ਅਜੇ ਮਾਟਾ ਜੀ, ਵਨੀਤਾ ਮਾਟਾ ਜੀ, ਸੋ ਇਹਨਾਂ ਦਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਿ ਇਸੇ ਤਰ੍ਹਾਂ ਜਿਹੜੇ ਪਿਛਲੀਆਂ ਸੇਵਾਵਾਂ ਅੱਗੇ ਵੀ ਦਿੱਤੀਆਂ ਔਰ ਇਹ ਦਿੰਦੇ ਰਹਿਣਗੇ। ਸੋ ਬੜਾ ਬੜਾ ਧੰਨਵਾਦ ਹੈ ਰਾਧਾ ਕ੍ਰਿਸ਼ਨ ਚੈਰੀਟੇਬਲ ਸੁਸਾਇਟੀ ਵੱਲੋਂ। ਜੈ ਸ਼੍ਰੀ ਰਾਮ। ਜੈ ਸ਼੍ਰੀ ਰਾਮ।